ਸਤਿ ਸ਼੍ਰੀ ਅਕਾਲ ਜੀ, Punjabi Link Media ਦੇਖਦੇ ਸਾਡੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਮਹਿਕਦੀਪ ਕੌਰ ਤੇ ਤਰਨਤਾਰਨ ਤੋਂ ਅਹਿਮ ਖਬਰ ਲੈ ਕੇ ਹਾਜ਼ਰ ਹਾਂ, ਜਿੱਥੇ ਅੱਜ ਸਵੇਰੇ ਅੱਠ ਵਜੇ ਤਰਨਤਾਰਨ ਵਿਧਾਨ ਸਭਾ ਚੋਣ ਦੀ ਗਿਣਤੀ ਸ਼ੁਰੂ ਹੋ ਗਈ ਸੀ। ਗਿਣਤੀ ਦਾ ਕੇਂਦਰ ਇੰਟਰਨੈਸ਼ਨਲ ਕਾਲਜ ਆਫ ਨਰਸਿੰਗ ਵਿਖੇ ਸਥਾਪਿਤ ਕੀਤਾ ਗਿਆ, ਜਿੱਥੇ ਈਵੀਐਮ ਵੋਟਾਂ ਨੂੰ ਸੋਲਾਂ ਦੌਰਾਂ ਵਿੱਚ ਤਬਦੀਲ ਕੀਤਾ ਜਾ ਰਿਹਾ ਹੈ। ਇਸ ਵਿੱਚੋਂ ਪਹਿਲੇ ਦਸ ਦੌਰ ਮੁਕੰਮਲ ਹੋ ਚੁੱਕੇ ਨੇ। ਪਹਿਲੇ ਤਿੰਨ ਦੌਰਾਂ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਨੇ ਅਗਵਾਈ ਹਾਸਲ ਕੀਤੀ ਸੀ, ਪਰ ਜਿਵੇਂ ਜਿਵੇਂ ਗਿਣਤੀ ਅੱਗੇ ਵਧਦੀ ਗਈ, ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸੰਧੂ ਨੇ ਦਸਵੇਂ ਦੌਰ ਤੱਕ ਸੱਤ ਹਜ਼ਾਰ ਦੋ ਸੌ ਚੁਰਾਨਵੇਂ ਵੋਟਾਂ ਦੀ ਵੱਡੀ ਲੀਡ ਬਣਾਈ। ਉਤਸ਼ਾਹਜਨਕ ਤੱਥ ਹੈ ਕਿ ਅਗਲੇ ਸੱਤ ਦੌਰ ਵਿੱਚ ਹਰਮੀਤ ਸੰਧੂ ਦੀ ਲੀਡ ਲਗਾਤਾਰ ਵਧੀ ਹੈ। ਇਸ ਵਿਸ਼ਲੇਸ਼ਣ ਨੂੰ ਦੇਖਦਿਆਂ ਸੁਖਵਿੰਦਰ ਕੌਰ ਰੰਧਾਵਾ ਗਿਣਤੀ ਕੇਂਦਰ ਛੱਡ ਕੇ ਘਰ ਚਲੇ ਗਏ। ਉਹਨਾਂ ਨੇ ਮੀਡੀਆ ਨਾਲ ਗੱਲ ਕਰਨਾ ਇਨਕਾਰ ਕਰ ਦਿੱਤਾ, ਸਿਰਫ ਇਹ ਕਿਹਾ ਕਿ ਉਹ ਜਿੱਤਣਗੇ। ਪਿੰਡਾਂ ਵਿੱਚ ਗਿਣਤੀ ਅਜੇ ਵੀ ਚੱਲ ਰਹੀ ਹੈ। ਮੈਂ ਘਰ ਖਾਣਾ ਖਾ ਕੇ ਕੇਂਦਰ ਵਾਪਸ ਆਉਂਗੀ, ਉਹਨਾਂ ਨੇ ਜਾਂਦੇ ਜਾਂਦੇ ਕਿਹਾ। ਤੀਸਰੇ ਸਥਾਨ ਤੇ ਮਨਦੀਪ ਸਿੰਘ ਖਾਲਸਾ ਅਕਾਲੀ ਦਲ ਵਾਰਿਸ ਪੰਜਾਬ ਅਤੇ ਚੌਥੇ ਸਥਾਨ ਤੇ ਕਰਨਵੀਰ ਸਿੰਘ ਬੁਰਜ ਭਾਰਤੀ ਕਾਂਗਰਸ ਹਨ, ਜਦੋਂ ਕਿ ਪੰਜਵੇਂ ਸਥਾਨ ਤੇ ਹਰਜੀਤ ਸੰਧੂ ਭਾਰਤੀ ਜਨਤਾ ਪਾਰਟੀ ਹਨ। ਦਸਵੇਂ ਗੇੜ ਦਾ ਡਾਟਾ ਇਸ ਤਰ੍ਹਾਂ ਹੈ। ਹਰਮੀਤ ਸੰਧੂ ਆਮ ਆਦਮੀ ਪਾਰਟੀ ਤੋਂ ਦੋ ਹਜ਼ਾਰ ਅੱਠ ਸੌ ਉਨਾਹਠ ਵੋਟਾਂ, ਸੁਖਵਿੰਦਰ ਰੰਧਾਵਾ ਅਕਾਲੀ ਦਲ ਤੋਂ ਦੋ ਹਜ਼ਾਰ ਇੱਕ ਸੌ ਚੁਰੰਜਾ ਵੋਟਾਂ, ਕਰਨਵੀਰ ਬੁਰਜ ਕਾਂਗਰਸ ਤੋਂ ਨੌ ਸੌ ਇਕੱਤੀ ਵੋਟਾਂ, ਮਨਦੀਪ ਖਾਲਸਾ ਅਕਾਲੀ ਦਲ ਵਾਰਿਸ ਪੰਜਾਬ ਇੱਕ ਹਜ਼ਾਰ ਦੋ ਸੌ ਪੰਜਾਹ ਵੋਟਾਂ, ਹਰਜੀਤ ਸੰਧੂ ਭਾਜਪਾ ਚਾਰ ਸੌ ਤੇਈ ਵੋਟਾਂ। ਇਸ ਚੋਣ ਤੇ ਗਿਆਰਾਂ ਨਵੰਬਰ ਨੂੰ ਸੱਠ ਪ੍ਰਤੀਸ਼ਤ ਪਚਾਨਵੇਂ ਪ੍ਰਤੀਸ਼ਤ VOTING ਦਰ ਦਰਜ ਕੀਤੀ ਗਈ, ਜੋ ਕਿ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਦਰਜ ਕੀਤੀ ਗਈ ਪੈਂਹਠ ਪੁਆਇੰਟ ਇਕਿਆਸੀ ਪ੍ਰਤੀਸ਼ਤ ਤੋਂ ਘੱਟ ਹੈ। ਦੋ ਹਜ਼ਾਰ ਬਾਈ ਵਿੱਚ ਇਸ ਸੀਟ ਨੂੰ ਆਪ ਦੇ ਕਸ਼ਮੀਰ ਸਿੰਘ ਸੋਹਲ ਨੇ ਜਿੱਤਿਆ ਸੀ। ਉਹਨਾਂ ਦੀ ਮੌਤ ਕਾਰਨ ਇਹ ਸੀਟ ਅੱਜ ਖਾਲੀ ਹੋ ਕੇ ਉਪ ਚੋਣ ਸਮੇਂ ਆ ਗਈ ਹੈ। ਤੇ ਅਸੀਂ ਤਰਨਤਾਰਨ ਤੋਂ ਅਹਿਮ ਖਬਰ ਇਸ ਦੇ ਹਰ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ Punjabi Link Media ਦੇ ਨਾਲ। ਧੰਨਵਾਦ।